ਬਾਬਾ ਬੁੱਢਣ ਸ਼ਾਹ ਜੀ ਦੀ ਹੈ। ਇਹ ਛੋਟੀ ਉਮਰ 'ਚ ਆਏ, ਜਿੱਥੇ ਬਾਬਾ ਗੁਰਦਿੱਤਾ ਜੀ ਦਾ ਸਥਾਨ ਹੈ। ਉਸ ਜਗ੍ਹਾ ਤੇ ਬੈਠ ਕੇ ਇਹਨਾਂ ਨੇ 775 ਸਾਲ ਅੱਲਾਹ ਤਾਲਾ ਦੀ ਬੰਦਗੀ ਕੀਤੀ। ਅੱਲਾਹ ਤਾਲਾ ਦੀ ਬੰਦਗੀ ਕਰਦਿਆਂ ਕਰਦਿਆਂ ਇਹਨਾਂ ਨੂੰ ਪੰਜ ਚੀਜ਼ਾਂ ਗੋਡ ਗਿਫਟ ਹੋਈਆਂ, ਤਿੰਨ ਬੱਕਰੀਆਂ, ਇੱਕ ਸ਼ੇਰ, ਇੱਕ ਕੁੱਤਾ। ਸਾਈਂ ਜੀ ਦੀ ਇੰਨੀ ਆਯੂ ਤੀ, ਜਿਹੜੇ ਆਪ ਭਰਵੱਟਿਆਂ ਦੇ ਵਾਲ ਤੇ ਜ਼ਮੀਨ ਨਾਲ ਲੱਗਦੇ ਤੇ। ਜਦੋਂ ਸਾਈਂ ਜੀ ਨੇ ਆਪਣੇ ਭਰਵੱਟਿਆਂ ਦੇ ਵਾਲ ਚੱਕੇ, ਦੇਖਿਆ, ਮਹਾਰਾਜ ਦੇ ਦਰਸ਼ਨ ਕੀਤੇ, ਸਾਈਂ ਜੀ ਬਹੁਤ ਖੁਸ਼ ਹੋਏ। ਫਿਰ ਸਾਈਂ ਜੀ ਨੇ ਇਹਨਾਂ ਤਿੰਨਾਂ ਬੱਕਰੀਆਂ ਦਾ ਦੁੱਧ ਚੋ ਕੇ ਮਹਾਰਾਜ ਜੀ ਨੂੰ ਭੇਟ ਕਰਤਾ, ਗੁਰੂ ਨਾਨਕ ਦੇਵ ਜੀ ਨੂੰ। ਫਿਰ ਸਾਈਂ ਜੀ ਨੇ ਉਹੀ ਦੁੱਧ ਆਪਣੇ ਧੂਣੇ ਚੋਂ 121 ਸਾਲ ਬਾਅਦ ਕੱਢਿਆ, ਉਹ ਜਿਵੇਂ ਨਾਨਕ ਦੇਵ ਜੀ ਨੂੰ। ਫਿਰ ਸਾਈਂ ਜੀ ਨੇ ਉਹੀ ਦੁੱਧ ਆਪਣੇ ਧੂਣੇ ਚੋਂ 121 ਸਾਲ ਬਾਅਦ ਕੱਢਿਆ। ਉਹ ਜਿਵੇਂ ਕੱਚੇ ਦਾ ਕੱਚਾ ਰੱਖਿਆ ਤਾ, ਉਵੇਂ ਕੱਚੇ ਦਾ ਕੱਚਾ ਨਿਕਲਿਆ। ਉਹ ਦੁੱਧ ਬਾਬਾ ਗੁਰਦਿੱਤਾ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਦਾ ਸਰੂਪ ਧਾਰ ਕੇ ਛਕਿਆ ਤੇ ਬਾਲੇ ਤੇ ਮਰਦਾਨੇ ਨੂੰ ਛਕਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦਰਗਾਹ ਸਾਈਂ ਪੀਰ ਬਾਬਾ ਬੁੱਢਣ ਸ਼ਾਹ ਜੀ ਦੀ ਹੈ। ਇਹ ਛੋਟੀ ਉਮਰ 'ਚ ਆਏ, ਜਿੱਥੇ ਬਾਬਾ ਗੁਰਦਿੱਤਾ ਜੀ ਦਾ ਸਥਾਨ ਹੈ। ਉਸ ਜਗ੍ਹਾ ਤੇ ਬੈਠ ਕੇ ਇਹਨਾਂ ਨੇ 775 ਸਾਲ ਅੱਲਾਹ ਤਾਲਾ ਦੀ ਬੰਦਗੀ ਕੀਤੀ। ਅੱਲਾਹ ਤਾਲਾ ਦੀ ਬੰਦਗੀ ਕਰਦਿਆਂ ਕਰਦਿਆਂ ਇਹਨਾਂ ਨੂੰ ਪੰਜ ਚੀਜ਼ਾਂ ਗੋਡ ਗਿਫਟ ਹੋਈਆਂ, ਤਿੰਨ ਬੱਕਰੀਆਂ, ਇੱਕ ਸ਼ੇਰ, ਇੱਕ ਕੁੱਤਾ। ਸ਼ੇਰ ਤੇ ਕੁੱਤਾ ਬੱਕਰੀਆਂ ਦੀ ਰਾਖੀ ਵਾਸਤੇ ਸੀ। ਇਹ ਸ਼ੇਰ ਤੇ ਕੁੱਤਾ ਇਹਨਾਂ ਬੱਕਰੀਆਂ ਨੂੰ ਇਹਨਾਂ ਜੰਗਲਾਂ ਵਿੱਚ ਚਾਰ ਕੇ ਲਿਆਂਦੇ ਸੀ। ਸਾਈਂ ਜੀ ਤਾਂ ਆਪ ਸਮਾਧੀ ਲਾ ਕੇ ਅੱਲਾਹ ਤਾਲਾ ਦੀ ਬੰਦਗੀ ਵਿੱਚ ਬੈਠ ਜਾਂਦੇ ਤੇ ਫਿਰ ਸ਼ੇਰ ਤੇ ਕੁੱਤਾ ਇਹਨਾਂ ਬੱਕਰੀਆਂ ਨੂੰ ਇਹਨਾਂ ਜੰਗਲਾਂ ਵਿੱਚ ਚਾਰ ਕੇ ਲਿਆਂਦੇ ਸੀ। ਸਾਈਂ ਜੀ ਇਹਨਾਂ ਤਿੰਨਾਂ ਬੱਕਰੀਆਂ ਦਾ ਦੁੱਧ ਪੀ ਕੇ ਅੱਲਾਹ ਤਾਲਾ ਦੀ ਬੰਦਗੀ ਕਰਦੇ ਸੀ। ਜਦੋਂ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਨੀਕਰਨ ਦੀ ਯਾਤਰਾ ਤੋਂ ਕੀਰਤਪੁਰ ਸਾਹਿਬ ਆਏ, ਉਹ ਫਿਰ ਬਾਬਾ ਬੁੱਢਣ ਸ਼ਾਹ ਜੀ ਕੋਲ ਆਏ, ਪਿਛਲੇ ਸਥਾਨ ਤੇ ਬਾਬਾ ਗੁਰਦਿੱਤਾ ਜੀ ਤੇ, ਜਿੱਥੇ ਹੁਣ ਮਹਾਰਾਜ ਦੀ ਬੀੜ ਸਾਹਿਬ ਰੱਖੀ ਹੈ, ਉੱਥੇ ਉਸ ਸਥਾਨ ਤੇ ਆਏ। ਸਾਈਂ ਜੀ ਅੱਗੇ ਬੇਨਤੀ ਕੀਤੀ, "ਸਾਈਂ ਜੀ, ਆਪਣੀ ਸਮਾਧੀ ਖੋਲ੍ਹੋ, ਅਸੀਂ ਆਪ ਦੇ ਦਰਸ਼ਨਾਂ ਨੂੰ ਆਏ ਹਾਂ।" ਸਾਈਂ ਜੀ ਦੀ ਇੰਨੀ ਆਯੂ ਤੀ, ਜਿਹੜੇ ਆਪ ਭਰਵੱਟਿਆਂ ਦੇ ਵਾਲ ਤੇ ਜ਼ਮੀਨ ਨਾਲ ਲੱਗਦੇ ਤੇ। ਜਦੋਂ ਸਾਈਂ ਜੀ ਨੇ ਆਪਣੇ ਭਰਵੱਟਿਆਂ ਦੇ ਵਾਲ ਚੱਕੇ, ਦੇਖਿਆ, ਮਹਾਰਾਜ ਦੇ ਦਰਸ਼ਨ ਕੀਤੇ, ਸਾਈਂ ਜੀ ਬਹੁਤ ਖੁਸ਼ ਹੋਏ। ਫਿਰ ਸਾਈਂ ਜੀ ਨੇ ਇਹਨਾਂ ਤਿੰਨਾਂ ਬੱਕਰੀਆਂ ਦਾ ਦੁੱਧ ਚੋ ਕੇ ਮਹਾਰਾਜ ਜੀ ਨੂੰ ਭੇਟ ਕਰਤਾ, ਗੁਰੂ ਨਾਨਕ ਦੇਵ ਜੀ ਨੂੰ। ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, "ਸਾਈਂ ਜੀ, ਤੁਹਾਡਾ ਦੁੱਧ ਹੁਣ ਪ੍ਰਵਾਨ ਹੈ, ਅਸੀਂ ਇਹ ਹੁਣ ਨਹੀਂ ਛਕਣਾ, ਇਹ ਅਮਾਨਤ ਤੁਸੀਂ ਆਪਣੇ ਕੋਲ ਰੱਖ ਲਓ, ਅਸੀਂ ਇਹ ਦੁੱਧ ਛੇਵੇਂ ਜਾਮੇ ਵਿੱਚ ਛਕਾਂਗੇ।" ਸਾਈਂ ਜੀ ਨੇ ਉਹੀ ਦੁੱਧ ਆਪਣੇ ਧੂਣੇ ਵਿੱਚ ਦਬਾ ਕੇ ਰੱਖ ਲਿਆ, ਆਪ ਸਮਾਧੀ ਲਾ ਲਈ, ਛੇਵੇਂ ਜਾਮੇ ਦੀ ਉਡੀਕ ਵਿੱਚ ਬੈਠ ਗਏ। ਬੈਠਿਆਂ ਬੈਠਿਆਂ ਪੰਜੇ ਪਾਤਸ਼ਾਹ ਦਾ ਸਮਾਂ ਲੰਘ ਗਿਆ। ਜਦੋਂ ਛੇਵੇਂ ਪਾਤਸ਼ਾਹ ਦਾ ਸਮਾਂ ਆਇਆ, ਸ੍ਰੀ ਹਰਗੋਬਿੰਦ ਸਾਹਿਬ, ਉਹਨਾਂ ਦੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਹੁਕਮ ਹੋਇਆ, "ਜਾਓ, ਉਸ ਪਹਾੜੀ ਤੇ ਬਾਬਾ ਬੁੱਢਣ ਸ਼ਾਹ ਜੀ ਪਹਿਲੇ ਪਾਤਸ਼ਾਹ ਦੀ ਅਮਾਨਤ ਲੈ ਕੇ ਬੈਠੇ ਆ, ਉਹਨਾਂ ਤੋਂ ਤੁਸੀਂ ਅਮਾਨਤ ਲਓ।"
ਫਿਰ ਬਾਬਾ ਗੁਰਦਿੱਤਾ ਜੀ ਬਾਬਾ ਬੁੱਢਣ ਸ਼ਾਹ ਜੀ ਕੋਲ ਗਏ, ਆਣ ਕੇ ਬੇਨਤੀ ਕੀਤੀ, ਸਾਈਂ ਜੀ, ਸਮਾਧੀ ਖੋਲ੍ਹੋ, ਸਾਡੀ ਰੱਖੀ ਅਮਾਨਤ ਦਿਓ। ਫਿਰ ਸਾਈਂ ਜੀ ਨੇ ਉਹੀ ਦੁੱਧ ਆਪਣੇ ਧੂਣੇ ਚੋਂ 121 ਸਾਲ ਬਾਅਦ ਕੱਢਿਆ। ਉਹ ਜਿਵੇਂ ਕੱਚੇ ਦਾ ਕੱਚਾ ਰੱਖਿਆ ਤਾਂ ਉਵੇਂ ਕੱਚੇ ਦਾ ਕੱਚਾ ਨਿਕਲਿਆ। ਉਹ ਦੁੱਧ ਬਾਬਾ ਗੁਰਦਿੱਤਾ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਦਾ ਸਰੂਪ ਧਾਰ ਕੇ ਛਕਿਆ ਤੇ ਬਾਲੇ ਤੇ ਮਰਦਾਨੇ ਨੂੰ ਛਕਾਇਆ। ਦੁੱਧ ਛਕਣ ਤੋਂ ਬਾਅਦ ਬਾਬਾ ਗੁਰਦਿੱਤਾ ਜੀ ਨੇ, ਇੱਕ ਪਿੰਡ ਪੈਂਦਾ ਜਿੰਦਵੜੀ, ਉੱਥੇ ਇੱਕ ਮਰੀ ਹੋਈ ਗਊ ਜੀਂਦੀ ਕਰ ਦਿੱਤੀ। ਛੇਵੇਂ ਪਾਤਸ਼ਾਹ ਨੂੰ ਪਤਾ ਲੱਗ ਗਿਆ, ਨਾਰਾਜ਼ ਹੋ ਗਏ। ਕਹਿੰਦੇ, ਤੁਸੀਂ ਅੱਜ ਮਰੇ ਹੋਏ ਡੰਗਰਾਂ ਨੂੰ ਜੀਂਦੇ ਕਰਨ ਲੱਗ ਗਏ, ਦਿਨ ਚੜ੍ਹਦੇ ਨੂੰ ਉਰੇ ਮਰੇ ਹੋਏ ਬੰਦਿਆਂ ਦੇ ਢੇਰ ਲੱਗ ਜੂਗੇ, ਤੁਸੀਂ ਕਿਹਦੇ ਕਿਹਦੇ ਨੂੰ ਜੀਂਦਾ ਕਰੋਗੇ? ਇਹ ਗੁਰੂ ਘਰ 'ਚ ਕਰਾਮਾਤ ਦਿਖਾਣੀ ਕਹਿਰ ਦੇ ਬਰਾਬਰ ਹੈ। ਇਸ ਗਊ ਦੇ ਬਦਲੇ ਜਾਂ ਸਰੀਰ ਤੁਸੀਂ ਛੱਡੋ ਜਾਂ ਸਰੀਰ ਛੱਡਣ ਦੀ ਆਗਿਆ ਮੈਨੂੰ ਦਿਓ। ਬਾਬਾ ਗੁਰਦਿੱਤਾ ਜੀ ਕਹਿਣ ਲੱਗੇ, ਪਿਤਾ ਜੀ, ਕਰਾਮਾਤ ਵੀ ਮੈਂ ਦਿਖਾਈ ਹੈ, ਸਰੀਰ ਛੱਡਣ ਦੀ ਵੀ ਆਗਿਆ ਮੈਨੂੰ ਦਿਓ। ਫਿਰ ਪਿਛਲੇ ਸਥਾਨ ਤੇ ਬਾਬਾ ਬੁੱਢਣ ਸ਼ਾਹ ਜੀ ਕੋਲ ਆਏ ਬਾਬਾ ਗੁਰਦਿੱਤਾ ਜੀ, ਆਣ ਕੇ ਬੇਨਤੀ ਕੀਤੀ, ਸਾਈਂ ਜੀ, ਤੁਸੀਂ ਇਸ ਜਗ੍ਹਾ ਤੇ ਬਹੁਤ ਦੇਰ ਨਾਮ ਜਪ ਲਿਆ, ਇਹ ਜਗ੍ਹਾ ਪਵਿੱਤਰ ਹੋ ਗਈ, ਇਹ ਜਗ੍ਹਾ ਤੁਸੀਂ ਸਾਨੂੰ ਦੇ ਦਿਓ, ਆਪਣਾ ਡੇਰਾ ਤੁਸੀਂ ਅਗਲੀ ਪਹਾੜੀ ਤੇ ਲਾ ਲਓ। ਸਾਈਂ ਜੀ ਕਹਿਣ ਲੱਗੇ ਬਾਬਾ ਗੁਰਦਿੱਤਾ ਜੀ ਨੂੰ, ਇਹ ਜਗ੍ਹਾ ਵੀ ਤੁਹਾਡੀ, ਹੁਕਮ ਵੀ ਤੁਹਾਡਾ, ਪਰ ਤੂੰ ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਮੇਰੀ ਤਪੱਸਿਆ ਵਾਲੀ ਜਗ੍ਹਾ ਤੁਸੀਂ ਲੈ ਲੈਣੀ। ਕੱਲ੍ਹ ਨੂੰ ਇਸ ਜਗ੍ਹਾ ਤੇ ਲੋਕਾਂ ਦੀਆਂ ਮੂੰਹੋਂ ਮੰਗੀਆਂ ਮੁਰਾਦਾਂ ਪੂਰੀਆਂ ਹੋਣੀਆਂ, ਮੇਲੇ ਲੱਗਣੇ, ਮੇਰੀ ਪਵਿੱਤਰ ਹੋਈ ਜਗ੍ਹਾ ਤੁਸੀਂ ਲੈ ਲਈ, ਮੇਰੀ ਇਸ ਪਹਾੜੀ ਤੇ ਕੌਣ ਆਊਗਾ? ਫਿਰ ਬਾਬਾ ਗੁਰਦਿੱਤਾ ਜੀ ਬਚਨ ਕਰਦੇ, ਸਾਈਂ ਜੀ, ਜੋ ਵਰ ਮੈਨੂੰ ਸੋ ਵਰ ਤੁਹਾਨੂੰ, ਮੈਂ ਯਾਤਰਾ ਹੀ ਉਹਦੀ ਤੋਂ ਸਫਲ ਕਰੂੰਗਾ ਜਿਹੜਾ ਤੁਹਾਡੇ ਦਰਬਾਰ ਤੇ ਆਊਗਾ, ਜਿਹੜਾ ਤੁਹਾਡੇ ਨਹੀਂ ਆਊਗਾ ਖਾਲੀ ਦਾ ਖਾਲੀ ਰਹੂੰਗਾ। ਪਿਛਲੇ ਸਥਾਨ ਤੇ ਬਾਬਾ ਗੁਰਦਿੱਤਾ ਜੀ 25 ਸਾਲ ਦੀ ਉਮਰ ਭੋਗਦੇ ਹੋਏ ਉਸੇ ਸਥਾਨ ਤੇ ਜੋਤੀ ਜੋਤ ਸਮਾ ਗਏ। ਸਾਈਂ ਜੀ ਨੇ ਇਸ ਜਗ੍ਹਾ ਤੇ ਸਿਰਫ 13 ਦਿਨ ਦਾ ਨਾਮ ਜਪਿਆ। ਅੰਤਿਮ ਸਮੇਂ 802 ਸਾਲ 13 ਦਿਨ ਦੀ ਉਮਰ ਭੋਗਦੇ ਹੋਏ ਸਾਈਂ ਜੀ ਇਸੇ ਸਥਾਨ ਤੇ ਜੋਤੀ ਜੋਤ ਸਮਾ ਗਏ। ਇਹਨਾਂ ਦੀ ਸਮਾਧ ਛੇਵੇਂ ਪਾਤਸ਼ਾਹ ਨੇ ਆਪਣੇ ਹੱਥੀਂ ਤਿਆਰ ਕੀਤੀ, ਜੋ ਮੁਸਲਿਮ ਰੀਤ ਹੁੰਦੀ ਹੈ। ਉੱਪਰ ਰੁਮਾਲਾ ਭੇਟ ਕੀਤਾ, ਅਰਦਾਸ ਕੀਤੀ, ਦੁਬਾਰੇ ਇਹਨਾਂ ਨੂੰ ਫਿਰ ਵਰਦਾਨ ਦਿੱਤਾ, ਸਾਈਂ ਜੀ, ਮੈਂ ਵੀ ਤੁਹਾਨੂੰ ਇਹੀ ਵਰ ਦਿੰਦਾ ਹਾਂ, ਮੇਰੀਆਂ ਜਿੰਨੇ ਵੀ ਕੀਰਤਪੁਰ ਸਾਹਿਬ ਦੀਆਂ ਸੰਗਤਾਂ ਆਉਣਗੀਆਂ, ਮੈਂ ਯਾਤਰਾ ਉਹਦੀ ਤਦ ਸਫਲ ਕਰੂੰਗਾ ਜਿਹੜਾ ਤੁਹਾਡੇ ਦਰਬਾਰ ਤੇ ਆਊਗਾ, ਜਿਹੜਾ ਤੁਹਾਡੇ ਨਹੀਂ ਆਊਗਾ ਉਹ ਖਾਲੀ ਦਾ ਖਾਲੀ ਰਹੂੰਗਾ। ਇਹ ਬਾਬਾ ਜੀ ਦਾ ਇਤਿਹਾਸ ਹੈ। ਬਾਕੀ ਬਾਬਾ ਜੀ ਦੀਆਂ ਸ਼ੇਰ ਤੇ ਕੁੱਤਾ ਬੱਕਰੀਆਂ ਇਵੇਂ ਦੇ ਇਵੇਂ ਸਮਾ ਗਈਆਂ। ਸਾਈਂ ਜੀ ਨੇ ਇਹਨਾਂ ਨੂੰ ਬਹੁਤ ਵੱਡਾ ਵਰਦਾਨ ਦਿੱਤਾ ਹੈ। ਸਾਡਾ ਸਕਿਨ ਦਾ ਕੋਈ ਵੀ ਰੋਗ ਹੋਵੇ, ਚਮੜੀ ਦਾ ਕੋਈ ਵੀ ਰੋਗ ਹੋਵੇ, ਸਕਿਨ ਦਾ, ਜਿਵੇਂ ਕਿਸੇ ਦੇ ਫੁਲਵਹਿਰੀ ਹੋ ਜਾਂਦੀ, ਮੋਹਕੇ ਹੋ ਜਾਂਦੇ, ਐਲਰਜੀ ਹੋ ਜਾਂਦੀ, ਜੋ ਡਾਕਟਰੀ ਵੈਦ ਵਿਆਹ ਤੇ ਠੀਕ ਨਹੀਂ ਹੁੰਦਾ, ਉਹ ਉਰੇ ਆ ਕੇ ਮੱਥਾ ਟੇਕ ਕੇ ਠੀਕ ਹੁੰਦਾ। ਫਿਰ ਉਹਦੀ ਭੇਟਾ ਦੇਣੀ ਪੈਂਦੀ, ਠੀਕ ਹੋਣੇ ਤੋਂ ਬਾਅਦ ਨਮਕ, ਤੇਲ, ਝਾੜੂ, ਇਹ ਚੜ੍ਹਾਉਣਾ ਪੈਂਦਾ। ਇਹ ਬਾਬੇ ਦਾ ਇਤਿਹਾਸ ਹੈ। ਸਾਈਂ ਜੀ ਤੁਹਾਡੀ ਯਾਤਰਾ ਸਫਲ ਤੇ ਪ੍ਰਵਾਨ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਕਰੀਆਂ ਰੱਖੀਆਂ ਹੋਈਆਂ ਸੀ, ਪਰ ਉਹ ਕਮਾਲ ਐਸਾ ਸੀ ਕਿ ਬਾਬਾ ਜੀ ਦੀਆਂ ਬੱਕਰੀਆਂ।